ਅਜੀਬਾਬ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਪੌਦੇ ਲਾਏ ਜਾ ਰਹੇ ਨੇ ਜੀ ਕਿਲਾ ਬਰਨਾਲਾ ਦੇ ਵਿੱਚ ਸਾਡੀ ਪਾਰਟਨਰਸ਼ਿਪ ਦਾ ਇਹ ਸਟਾਈਲ ਹੈ ਅੱਜ ਅਸੀਂ ਬੜੇ ਧੰਨਵਾਦੀ ਹਾਂ ਕਿ ਸਾਡੇ ਪ੍ਰੈਸ ਕਲੱਬ ਨੇ ਅੱਗੇ ਹੋ ਕੇ ਤਿੰਨ ਸੜਕਾਂ ਜਿਹੜੀਆਂ ਨੇ ਅਡਾਪਟ ਕੀਤੀਆਂ ਨੇ ਉਹਦੇ ਤੇ ਅਪਲਾਂਟੇਸ਼ਨ ਵੀ ਕਰ ਰਹੇ ਨੇ ਇਸ ਤੇ ਨਾਲ-ਨਾਲ ਉਹਨਾਂ ਦੀ ਮੇਨਟੇਨੈਂਸ ਦਾ ਵੀ ਜਿਹੜਾ ਰਿਸਪੌਂਸਿਬਿਲਟੀ ਹੈ ਉਹਨਾਂ ਨੇ ਚੱਕੀ ਹੈ ਫ੍ਰੀ ਗਾਰਡਸ ਲਗਾਏ ਜਾ ਰਹੇ ਨੇ ਅੱਜ ਅਸੀਂ ਇੱਥੇ ਗ੍ਰੀਨ ਕਾਲੀ ਨਿਖਿਤ ਵਿਖੇ ਖੜੇ ਆਂ ਸਾਡੇ ਨਾਲ ਆਲਨਾ ਇਸਰ ਵੀ ਹੈਗੀ ਇਹਨਾਂ ਨੇ ਕਿ ਅੱਗੇ ਵੱਧ ਕੇ ਕੀਤੀ ਗਈ ਹੈ ਮੈਂਟੇਨੈਂਸ ਉਹ ਕਰਨ ਦਾ ਸਾਡੇ ਨਾਲ ਵਾਦਾ ਕੀਤਾ ਤੇ ਮੈਂ ਸਭ ਦੀ ਕਿਨੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੀ ਸਰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਫਲਦਰ ਬੁੱਟੇ ਲਾਏ ਜਾ ਰਹੇ ਨੇ ਜੀ ਜੀ ਅੱਜ ਬਰਨਾਲਾ ਪ੍ਰੈਸ ਕਲੱਬ ਵੱਲੋਂ ਬੜਾਈ ਅੱਛਾ ਉਪਰਾਲਾ ਕੀਤਾ ਗਿਆ ਹੈ ਤੇ ਜੋ ਐਫੋਰੈਸਟੇਸ਼ਨ ਦੀ ਡਰਾਈਵ ਬਰਨਾਲਾ ਦੇ ਵਿੱਚ ਚੱਲ ਰਹੀ ਹੈ ਉਹਨੂੰ ਅੱਗੇ ਲੈ ਜਾਂਦੇ ਹੋਏ ਵਰਨਾਲਾ ਕਿਲਬ ਨੂੰ ਵੀ ਅੱਜ ਕਾਫੀ ਮੈਂਨ ਸਾਹਿਬ ਜੀ ਲਾਏ ਉਹਨਾਂ ਦੀ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਨੇ ਚੱਕੀ ਹੈ ਗਾਰਡ ਲਾਏ ਜਾ ਰਹੇ ਹਨ ਜਿਹੜੇ ਕਲੋਨਾਈਜ਼ਰ ਨੇ ਛੋਟੀ ਉਹ ਵੀ ਲਾ ਲਏ ਇਹ ਦੱਸ ਰਹੇ ਉਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਹੈ ਤੇ ਇਹਨਾਂ ਦੇ ਉਪਰਾਲੇ ਲਗਾਤਾਰ ਚੱਲਦੇ ਰਹਿਣੇ ਚਾਹੀਏ ਬਸ ਉਹ ਤੋਂ ਪਰ ਟਿਚੀ ਚਾਹੀਏ ਜਿੱਦਾਂ ਆਪਾਂ ਦੇਖ ਰਹੇ ਹਾਂ ਕਰਨੀ ਕਿੰਨੀ ਬਈ ਹੈ ਤੇ ਨਾਲ ਹੀ ਲੋਕਾਂ ਨੂੰ ਤੇ ਪਸ਼ੂਆਂ ਨੂੰ ਤੇ ਹਰ ਲੋਡ ਹੈਗੀ ਇਹ ਛਾਂ ਮੁਰਖਸ਼ ਦੀ ਬਾਲ ਕਰਦਾ ਹਰਕ ਜਦੋਂ ਗਰਮੀ ਪੈਂਦੀ ਹੈ ਫਿਰ ਅੱਜ ਦੇ ਬੁੱਟੇ ਲੈ ਕੇ ਕੋਈ ਫਲ ਬਾਜ਼ਾਰ ਤੋਂ ਹੀ ਖਾਂਦਾ ਹੈ ਪਰ ਪਲਾਨੇ ਚਾਹੀਦੇ ਮਸਤ ਸਾਰੇ ਦੇ ਜਿੱਤਵਾਰੀ ਸਰ ਉਹਨਾਂ ਲੋਕਾਂ ਨੂੰ ਕੀ ਸਨੇਹ ਦੇਣਾ ਚਾਹੋਗੇ ਜਿਹੜੇ ਸ਼ਾਮ ਥੱਲੇ ਗੱਡੀ ਦਾ ਹਰੇ ਖੜਾਉਣਾ ਚਾਹੁੰਦਾ ਜੀ ਪਰ ਬੁੱਟਾ ਕੋਈ ਲੋਣਾ ਨਹੀਂ ਚਾਹੁੰਦਾ ਜੀ ਪਾਲਕ ਆਏ ਅੱਛੇ ਤਾਜ਼ੇ-ਤਾਜ਼ੇ ਤੇ ਛਾਂ ਮਿਲੇ ਉਹਨਾਂ ਨੂੰ ਗੱਡੀ ਖੜੀ ਕਰਨ ਵਾਸਤੇ ਪੁੱਛਣ ਵਾਸਤੇ ਤੇ ਬਦ ਜਦੋਂ ਕੋਈ ਲਾਏਗਾ ਤਾਂ ਹੀ ਉਹਦੀ ਛਾਂ ਮਿਲਣੀ ਹੈ ਕੋਈ 10-20 ਸਾਲ ਬਾਅਦ ਆਪਾਂ ਵੱਤ ਤੋਂ ਵੱਧ ਘੋਟੇ ਲਾਣੇ ਚਾਹੀਦੇ ਬਟ ਨਾਲ ਦੀ ਨਾਲ ਉਹਨਾਂ ਦੀ ਦੇਖਭਾਲ ਵੀ ਕੀਤੀ। ਪਾਣੀ ਪਾਣੀ ਬੈਸ ਮਾਈ ਕੋਲ ਬੈਠੋ ਪਾਣੀ ਪੀਣ ਦੇ ਲਈ। ਇਹ ਹੁੰਦੇ ਆਈਟੀਆ ਚੋਂ ਕੋਲ ਆ ਕੇ ਜਿਹੜੀ ਚੌਕ ਹੈ ਨਾ ਇਧਾਰੇ ਨੇ ਇਹਨੇ ਪ੍ਰੈਸ ਕਲੱਬ ਬਣਾ ਲਿਆ ਬਟ ਉਹ ਸਰਕਾਰ ਨੂੰ ਚਾਹਿਆ ਗਿਆ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਆਂ ਰਿਹਾ ਸੀ ਦੋਨੋਂ ਸਾਈਡ ਤੇ ਕੰਮ ਦੀ ਰਮਾ ਦੇ। ਤੁਨੀ ਵਿੱਚ ਅਸੀਂ ਰਿਗਾਰਡ ਬਵਾ ਕੇ ਦਿੱਤੇ ਹਨ ਕਿ ਜਿਹੜੇ ਪਾਣੀ ਕੌਂ ਦੀ ਨਿਸ਼ਤਾ ਕੀਤੀ ਗਈ ਹੈ ਇਹ ਪੂਰਾ ਰੋਡ ਅਸੀਂ ਪੂਰਾ ਹਰਿਆ ਭਰਿਆ ਸ਼ਹਿਰ ਬਣਾ ਦਿੱਤੀ ਹੈ ਇਸ ਨੂੰ ਦੇਖਣਾ ਚਾਹੁੰਦੇ ਹਾਂ ਸਰਪ੍ਰਸ਼ਾਸਨदाई ਨੂੰ ਸਾਡੇ ਹੋ ਰਹੇ ਆ ਪ੍ਰਸ਼ਾਸਨ ਜਿਹੜੇ ਮਦਮ ਜੀ ਐਸਐਸਪੀ ਬੰਦਾਲਾ ਡੀਪੀਓ ਬੰਦਾਲਾ ਤੇ ਹੋਰ ਪਾਰਾ ਸਟਾਫ ਸਾਹਿਬੀ ਪਾ ਕੇ ਆਏ ਤਾਂ ਕਿ ਅੰਦਰ ਦੇ ਸੰਗੋਤ ਦੇ ਤੇ ਇਹ ਅੱਜ ਲਗਾਇਆ ਹੈ ਦੇ ਅਸੀਂ ਇਹ ਬੁੱਢੇ ਲਗਾਏ ਆ ਹੌਣ ਵਾਲੀਆਂ ਪੀੜੀਆਂ ਤਾਂ ਕਿ ਹਾਂ ਸਰ ਹਰ ਬੰਦੇ ਨੂੰ ਆਪਣਾ ਪਾਕਿਸਤਾਨ ਕੀ ਆਪਣੇ ਬੱਚਿਆਂ ਲਈ ਆਪਣੇ ਲਈ ਨਹੀਂ ਆਪਣੇ ਬੱਚਿਆਂ ਲਈ ਇਹ ਬੁੱਢੇ ਉਗਾਉਣੇ ਚਾਹੀਦੇ ਆ ਤਾਂ ਕਿ ਆਉਣ ਵਾਲੀਆਂ ਪੀੜੀਆਂ ਲਈ ਇੱਕ ਸ਼ਾਨਦਾਰ ਔਰ ਆਬਾਦਾਰ ਬਣ ਸਕੀਏ